ਖੁਸ਼ੀ ਤੇ ਨਹੀਂ, ਇਹ ਤੇ ਬੜੀ ਜ਼ਿੰਮੇਵਾਰੀ ਵਾਲਾ ਕੰਮ ਆ ਕਿ ਮੁੱਖ ਮੰਤਰੀ ਬਣਨਾ ਨਹੀਂ, ਸਾਨੂੰ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ ਸਭ ਤੋਂ ਪਹਿਲਾ ਸਾਡਾ ਕਦਮ ਹੈ।
ਹੁਣ ਅਗਲੀ ਪਲੈਨਿੰਗ ਕੀ ਹੈ ਜੀ ਹੁਣ?
ਅਗਲਾ ਪਲਾਨ ਹੈ ਕਿ ਅਸੀਂ ਆਪਣੀ ਜਿਹੜੀ ਸਾਡੀ ਮੈਂਬਰਸ਼ਿਪ ਆ ਇਹ ਪਾਰਟੀ ਦੀ, ਉਹ ਲੋਕਾਂ ਤੱਕ ਵੱਧ ਤੋਂ ਵੱਧ ਅਸੀਂ ਉਹਨਾਂ ਉਹਨਾਂ ਤੱਕ ਪਹੁੰਚ ਕਰਕੇ ਮੈਂਬਰਸ਼ਿਪ ਮੈਂਬਰ ਬਣਾਉਣੇ ਤੇ ਮੈਂਬਰਾਂ ਤੋਂ ਡੈਲੀਗੇਟ ਬਣਾ ਕੇ ਤੇ ਅਸੀਂ ਇਹ ਪਾਰਟੀ ਨੂੰ ਆਪਣੀ ਨੂੰ ਜਥੇਬੰਦ ਕਰਨਾ, ਕੱਟ ਉਹਦਾ ਸਟਰਕਚਰ ਖੜਾ ਕਰਨਾ, ਉਹ ਉਹ ਸਾਡਾ ਸਾਡੇ ਵਾਸਤੇ ਸਭ ਤੋਂ ਪਹਿਲਾ ਕਦਮ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਜਿਹੜਾ ਇਕੱਠ ਹੋਇਆ ਸੀਗਾ ਮੁਕਤਸਰ ਸਾਹਿਬ ਤੇ ਪਾਰਟੀ ਦਾ ਆਗਾਜ਼ ਕੀਤਾ ਏ ਅਕਾਲੀ ਦਲ ਵਾਰਿਸ ਪੰਜਾਬ ਦੇ, ਤੇ ਸਾਡੇ ਨਾਲ ਮੌਜੂਦ ਨੇ ਭਾਈ ਅੰਮ੍ਰਿਤਪਾਲ ਦੇ ਬਾਪੂ ਜੀ ਤਰਸੇਮ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਜੀ ਫਤਿਹ।
ਅੱਜ ਇੱਕ ਨਵੀਂ ਪਾਰਟੀ ਦਾ ਐਲਾਨ ਕੀਤਾ ਹੈ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜਾ ਇਕੱਠ ਹੋਇਆ, ਪੰਥਕ ਪਾਰਟੀ ਦਾ ਐਲਾਨ ਕੀਤਾ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਕੀ ਕਹੋਗੇ, ਕਿੰਨੀ ਕੁ ਖੁਸ਼ੀ ਹੈ?
ਨਹੀਂ, ਖੁਸ਼ੀ ਤੇ ਨਹੀਂ, ਇਹ ਤੇ ਬੜੀ ਜ਼ਿੰਮੇਵਾਰੀ ਵਾਲਾ ਕੰਮ ਆ। ਖੁਸ਼ੀ ਤੇ ਚਲੋ ਠੀਕ ਹੈ ਕਿ ਲੋਕਾਂ ਜਿਹੜੇ ਸੰਗਤਾਂ ਨੇ ਆ ਕੇ ਸਾਡਾ ਹੌਸਲਾ ਵਧਾਇਆ ਤੇ ਇਹਦੇ ਨਾਲ ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਹਰ ਵੇਲੇ ਇਹ ਸਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ। ਤੇ ਬਾਕੀ ਖੁਸ਼ੀ ਤੇ ਕਿ ਜ਼ਿੰਮੇਵਾਰੀ ਬਹੁਤ ਵੱਡੀ ਵੱਧ ਗਈ ਸਾਡੀ, ਤੇ ਤੇ ਉਹ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ ਕਿ ਉਹ ਸਾਨੂੰ ਹਿੰਮਤ ਦੇਣ ਤੇ ਜਿਹੜੀ ਅਸੀਂ ਇਹ ਲੜਾਈ ਲੜਨ ਵਾਸਤੇ ਨਿਕਲ ਰਹੇ ਹਾਂ ਤੇ ਇਹ ਅਸੀਂ ਇਹ 'ਚ ਸਫਲ ਹੋਈਏ।
ਹੁਣ ਅਗਲਾ ਪਲਾਨ ਕੀ ਹੈ? ਹੁਣ ਤਾਂ ਆਗਾਜ਼ ਕੀਤਾ ਹੈ ਪਾਰਟੀ ਦਾ, ਇੱਥੋਂ ਲੋਕਾਂ ਨੂੰ ਬਹੁਤ ਸੀਗਾ ਵੀ ਕੀ ਨਾਮ ਹੋਵੇਗਾ ਨਾ, ਹੁਣ ਨਾਮ ਰੱਖਿਆ ਅਕਾਲੀ ਦਲ ਵਾਰਿਸ ਪੰਜਾਬ ਦੇ। ਪਹਿਲਾਂ ਕਹਿ ਰਹੇ ਸੀਗੇ ਅਕਾਲੀ ਦਲ ਅਨੰਦਪੁਰ ਸਾਹਿਬ ਹੈ ਨਾ ਜੀ, ਇਹ ਨਾਮ ਕਿਵੇਂ ਚੇਂਜ ਕੀਤਾ ਫਿਰ, ਕਿਉਂ ਨਹੀਂ ਪਹਿਲਾ ਨਾਮ ਪਹਿਲਾ ਨਾਮ ਰੱਖਿਆ ਜੋ ਪਹਿਲਾਂ ਸੀ?
ਨਹੀਂ, ਉਹ ਪਹਿਲੇ ਵਾਲਾ ਨਾਮ ਵੀ ਇਸ ਕਰਕੇ ਉਹ ਕਹਿੰਦੇ ਸੀ ਕਿ ਅਕਾਲੀ ਦਲ ਵੀ ਸਾਡਾ ਸਾਡੀ ਵਿਰਾਸਤ ਨਾਲ ਜੁੜਿਆ ਹੋਇਆ ਤੇ ਵਾਰਸ ਪੰਜਾਬ ਦੇ ਵੀ ਅਸੀਂ ਇਹ ਵੀ ਇਹ ਵੀ ਸਾਡੇ ਵਿਰਸੇ ਦੇ ਨਾਲ ਮੇਲ ਖਾਂਦਾ, ਤੇ ਇਸ ਕਰਕੇ ਆਪਾਂ ਹੋ ਸਕੇ ਤੇ ਦੋਵਾਂ ਨੂੰ ਨਾਲ ਲੈ ਕੇ ਚੱਲੀਏ, ਤੇ ਉਹ ਤਾਂ ਕਰਕੇ ਇਹ ਇਹ ਨਾਮ ਫਾਈਨਲ ਹੋਇਆ। ਨਹੀਂ ਤੇ ਉਹ ਨਾਮ ਤੇ ਉਹ ਵੀ ਬੜਾ ਪਾਕ ਪਵਿੱਤਰ ਅਕਾਲੀ ਦਲ ਅਨੰਦਪੁਰ ਸਾਹਿਬ ਵੀ ਅਨੰਦਪੁਰ
ਇਹ ਜਾਂ ਤਾਂ ਰੱਖਿਆ ਵੀ ਵਾਰਿਸ ਪੰਜਾਬ ਜਥੇਬੰਦੀ ਆ, ਉਹਦੇ ਕਰਕੇ ਵੀ ਨਾਲ ਜੋੜਤਾ।
ਸਾਹਿਬ ਬਹੁਤ ਨੌਜਵਾਨੀ ਜੀ ਵਾਰਸ ਪੰਜਾਬ ਨਾਲ ਜੁੜੀ ਹੋਈ ਆ, ਤੇ ਇਸ ਕਰਕੇ ਅਕਾਲੀ ਦਲ ਵੀ ਜਿਹੜਾ ਸਾਡਾ ਬਹੁਤ ਇਤਿਹਾਸਕ ਨਾਮ ਆ ਤੇ ਬੜੀ ਉਹਦੀ ਵੱਡੀ ਦੇਣ ਰਹੀ ਆ ਸਾਡੀ ਕੌਮ ਨੂੰ, ਇਸ ਕਰਕੇ ਅਸੀਂ ਉਹ ਨਾਂ ਨੂੰ ਵੀ ਨਾਲ ਲੈ ਕੇ ਤਾਂ ਹੀ ਅਸੀਂ ਦੋਵਾਂ ਨੂੰ ਨਾਲ ਦੋਵਾਂ ਨੂੰ ਇਕੱਠਾ ਕਰਕੇ ਚੱਲ ਰਹੇ ਹਾਂ।
ਤੇ ਪ੍ਰਧਾਨ ਵੀ ਭਾਈ ਅੰਮ੍ਰਿਤਪਾਲ ਨੂੰ ਲਗਾਇਆ ਗਿਆ ਹੈ, ਕੀ ਲੱਗਦਾ ਮੁੱਖ ਮੰਤਰੀ ਦਾ ਚਿਹਰਾ ਵੀ ਭਾਈ ਅੰਮ੍ਰਿਤਪਾਲ ਹੀ ਹੋਣਗੇ?
ਨਹੀਂ, ਇਹ ਤੇ ਹੁਣ ਸਮਾਂ ਆਉਣ ਤੇ ਆ, ਅਸੀਂ ਅੱਗੇ ਇਹੋ ਜਿਹੀਆਂ ਚੀਜ਼ਾਂ ਅਸੀਂ ਤੇ ਪਹਿਲਾਂ ਪਾਰਟੀ ਨੂੰ ਖੜਾ ਕਰਾਂਗੇ, ਜਦੋਂ ਮੁੱਖ ਮੰਤਰੀ ਦਾ ਟਾਈਮ ਆਊਗਾ ਉਦੋਂ ਜਿਹਨੂੰ ਸੰਗਤਾਂ ਚਾਹਣਗੀਆਂ। ਕੋਈ ਅਸੀਂ ਮੁੱਖ ਮੰਤਰੀ ਬਣਨਾ ਨਹੀਂ, ਸਾਨੂੰ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ ਸਭ ਤੋਂ ਪਹਿਲਾ ਸਾਡਾ ਕਦਮ ਹੈ।
ਹੁਣ ਅਗਲੀ ਪਲੈਨਿੰਗ ਕੀ ਹੈ ਜੀ? ਹੁਣ ਅੱਗੇ ਵੀ ਕੋਈ ਕਾਨਫਰੰਸ ਕੀਤੀ ਜਾਵੇਗੀ, ਹੁਣ ਅਗਲਾ ਪਲਾਨ ਕੀ ਹੈ ਜੀ?
ਅਗਲਾ ਪਲਾਨ ਹੈ ਕਿ ਅਸੀਂ ਆਪਣੀ ਜਿਹੜੀ ਸਾਡੀ ਮੈਂਬਰਸ਼ਿਪ ਆ ਇਹ ਪਾਰਟੀ ਦੀ, ਉਹ ਲੋਕਾਂ ਤੱਕ ਵੱਧ ਤੋਂ ਵੱਧ ਅਸੀਂ ਉਹਨਾਂ ਉਹਨਾਂ ਤੱਕ ਪਹੁੰਚ ਕਰਕੇ ਮੈਂਬਰਸ਼ਿਪ ਮੈਂਬਰ ਬਣਾਉਣੇ ਤੇ ਮੈਂਬਰਾਂ ਤੋਂ ਡੈਲੀਗੇਟ ਬਣਾ ਕੇ ਤੇ ਅਸੀਂ ਇਹ ਪਾਰਟੀ ਨੂੰ ਆਪਣੀ ਨੂੰ ਜਥੇਬੰਦ ਕਰਨਾ, ਕੱਟ ਉਹਦਾ ਸਟਰਕਚਰ ਖੜਾ ਕਰਨਾ, ਉਹ ਉਹ ਸਾਡਾ ਸਾਡੇ ਵਾਸਤੇ ਸਭ ਤੋਂ ਪਹਿਲਾ ਕਦਮ ਹੋਈ।
ਹੁਣ ਵਲੰਟੀਅਰ ਜੋੜੇ ਜਾਣਗੇ, ਮਤਲਬ ਵੀਹ ਰੁਪਏ ਦੀ ਮੈਂਬਰਸ਼ਿਪ ਜਿਹੜੀ ਭਰੀ ਜਾਊਗੀ। ਪਹਿਲਾਂ ਵੀ ਜਿਵੇਂ ਆਮ ਆਦਮੀ ਪਾਰਟੀ ਨੇ ਕਰਿਆ ਸੀਗਾ, ਵਲੰਟੀਅਰ ਜੋੜੇ ਸੀ, ਤੁਸੀਂ ਵੀ ਹੁਣ ਮਤਲਬ ਸਾਰੇ ਨਾਲ ਜੋੜੂਗੇ ਪਹਿਲਾਂ ਆਪਣੇ ਨਾਲ?
ਹਾਂਜੀ, ਉਹ ਇਦਾਂ ਹੀ ਸੰਗਠਨ ਬਣੂਗਾ ਜੀ। ਇਹ ਇਸੇ ਤਰੀਕੇ ਨਾਲ ਜਥੇਬੰਦ ਹੋਊਗੀ ਕੌਮ ਵੀ ਆਪਾਂ ਪਿੰਡਾਂ ਤੋਂ ਗਾਂਹ ਬਲਾਕਾਂ ਤੋਂ ਇਦਾਂ ਤਹਿਸੀਲਾਂ ਤੇ ਇਦਾਂ ਜਾ ਕੇ ਉੱਪਰ ਨੂੰ ਆਵਾਂਗੇ। ਲੋਕਾਂ ਨਾਲ ਜ਼ਮੀਨ ਜੜ੍ਹਾਂ ਨਾਲ ਜੁੜਨ ਦੀ ਲੋੜ ਹੈ ਜੀ।
ਇਹ ਭਾਈ ਅੰਮ੍ਰਿਤਪਾਲ ਉੱਤੇ ਜਿਹੜੇ ਐਨ ਐਸ ਤੋਂ ਬਾਅਦ ਯੂਏਪੀਏ ਲੱਗੀ ਹੈ, ਉਹਦੇ ਬਾਰੇ ਕੀ ਕਹੋਗੇ ਵੀ ਹੋਰ ਲ- ਵੱਖ-ਵੱਖ ਧਾਰਾਵਾਂ ਲਾਈ ਜਾਂਦੀ ਹੈ ਸਰਕਾਰ?
ਇਹ ਧਾਰਾਵਾਂ ਦੇ ਇਸੇ ਕਰਕੇ ਡਰਦੇ ਲਾਏ ਜਾਂਦੇ ਜੀ। ਉਹਨਾਂ ਨੂੰ ਉਹ ਸੋਚਦੇ ਕਿ ਸ਼ਾਇਦ ਬਾਹਰ ਆ ਗਿਆ ਤੇ ਸਾਡੇ ਲਈ, ਸਾਡੀਆਂ ਕੁਰਸੀਆਂ ਲਈ ਖਤਰਾ ਹੋ ਸਕਦਾ, ਪਰ ਅਸੀਂ ਉਹਨਾਂ ਦੀ ਚਲਾਈ ਹੋਈ ਮੁਹਿੰਮ ਨੂੰ ਅੱਗੇ ਵਧਾਵਾਂਗੇ। ਇਹਨਾਂ ਨੂੰ ਇਦਾਂ ਵੀ ਆਰਾਮ ਨਾਲ ਇਹ ਅੰਮ੍ਰਿਤਪਾਲ ਨੂੰ ਅੰਦਰ ਰੱਖ ਕੇ ਤੇ ਸ਼ਾਇਦ ਇਹ ਸੋਚਦੇ ਹੋਣ ਕਿ ਅਸੀਂ ਰਾਜ ਪੰਜਾਬ ਦੇ ਪੰਜਾਬ ਤੇ ਪੰਜਾਬ ਦੇ ਲੋਕ ਹੀ ਰਾਜ ਕਰਨਗੇ।
ਨਹੀਂ, ਜਦੋਂ ਕਹਿੰਦੇ ਸੀਗੇ ਵੀ ਐਮਪੀ ਦੀਆਂ ਵੋਟਾਂ ਸੀਗੀਆਂ ਨਾ, ਵੀ ਦੋ ਲੱਖ ਵੱਧ ਵੋਟਾਂ ਨਾਲ ਜਿੱਤੇ ਵੀ ਨੇ, ਲੋਕਾਂ ਨੇ ਜਿਤਾਇਆ ਵੀ ਹੈ, ਫਿਰ ਤਾਂ ਜੇਲ੍ਹ ਚੋਂ ਬਾਹਰ ਆਉਣਾ ਚਾਹੀਦਾ ਸੀ, ਫਿਰ ਕਿਉਂ ਅੰਦਰ ਨੇ ਜੇਲ੍ਹ ਦੇ?
ਇਹ ਤੇ ਹੁਣ ਸਰਕਾਰਾਂ ਦੀ ਧੱਕੇਸ਼ਾਹੀ ਆ ਤੇ ਇੱਕ ਜਿਹੜੀ ਸਾਡੇ ਨਾਲ ਬੇਇਨਸਾਫੀ ਆ ਕਾਨੂੰਨ ਵੱਲੋਂ, ਇਹ ਕਿਹੜੀ ਪਹਿਲੀ ਵਾਰਾਂ ਤਾਂ ਨਹੀਂ ਹੋ ਰਹੀ। ਇਹ ਤੇ ਸਾਡੇ ਬੰਦੀ ਸਿੰਘ ਆ ਉਹਨਾਂ ਨਾਲ ਹੋ ਰਹੀ ਆ, ਹੋਰ ਹੋਰ ਕਿਸੇ ਵੀ ਕਈ ਮਸਲੇ ਸਾਡੇ ਜਿੱਥੇ ਸਾਡੇ ਨੂੰ ਕੋਈ ਇਨਸਾਫ ਨਹੀਂ ਗਾ। ਜੇ ਉੱਨੀ ਸੌ ਚੁਰਾਸੀ ਲੋਕਤੰਤਰ ਦਾ ਘਾਣ ਕਰਕੇ ਕਾਨੂੰਨ ਤੋਂ ਬਾਹਰ ਜਾ ਕੇ ਜੋ ਕਾਲੇ ਕਾਨੂੰਨ ਜਿਨ੍ਹਾਂ ਨੂੰ ਜਿਹੜੇ ਆਮ ਲੋਕ ਸਿਰ ਦੇ ਮੁਲਕ ਹੈ ਜਿਹੜੇ, ਉਹ ਇਹਨਾਂ ਚੀਜ਼ਾਂ ਨੂੰ ਨਕਾਰ ਚੁੱਕੇ, ਉਹੋ ਜਿਹੇ ਮੀਡੀਆ ਦਾ ਗਲਾ ਘੁੱਟਣਾ, ਸਾਰੀਆਂ ਚੀਜ਼ਾਂ ਇਹ ਧੱਕੇ ਨਾਲ ਕਰ ਰਹੇ।
ਲੋਕ ਲੋਕਤੰਤਰ ਦਾ ਘਾਣ ਕੀਤਾ।
ਚਲੋ ਠੀਕ ਹੈ, ਇਹ ਹੁਣ ਜ਼ੁਲਮ ਸਰਕਾਰਾਂ ਨੇ ਤੇ ਜ਼ੁਲਮ ਕਰਨਾ ਹੀ ਹੈ, ਪਰ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਕਿ ਉਹ ਸਮਰੱਥਾ ਦੇਣ, ਆਪਾਂ ਇਹਨਾਂ ਦਾ ਟਾਕਰਾ ਕਰ ਸਕੀਏ।
ਤੁਹਾਡੀ ਮੀਟਿੰਗ ਹੋਈ ਆ ਭਾਈ ਅੰਮ੍ਰਿਤਪਾਲ ਨਾਲ ਹੁਣ ਹੁਣ ਕੀ- ਹੁਣ ਕਦੋਂ ਮੀਟਿੰਗ ਹੋਈ ਆ?
ਨਹੀਂ ਨਹੀਂ, ਮੈਨੂੰ ਮਹੀਨਾ ਕੁ ਹੋ ਗਿਆ, ਲੇਕਿਨ ਉਹਨਾਂ ਦੇ ਵਕੀਲ ਸਾਹਿਬ ਥੋੜਾ ਦਿਨ ਹੋ ਗਏ ਪਹਿਲਾਂ ਮਿਲ ਕੇ ਆਏ ਆ। ਬਾਕੀ ਹੁਣ ਅਸੀਂ ਹਫ਼ਤੇ ਦਸ ਦਿਨਾਂ ਤੱਕ ਮਿਲਾਂਗੇ ਉਹਨਾਂ ਨੂੰ ਤੇ ਫਿਰ ਅੱਗੇ ਆਉਣ ਵਾਲੇ ਸਮੇਂ ਲਈ ਕੋਈ ਉਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ।
ਕਦੇ ਗੁੱਸਾ ਨਹੀਂ ਆਉਂਦਾ ਮਨ ਦੇ ਵਿੱਚ, ਮਨ ਡੋਲਦਾ ਨਹੀਂ ਵੀ ਇੰਨੇ ਸਾਲ ਤੋਂ ਜਿਹੜੇ ਜੇਲ੍ਹ ਤੋਂ ਜੇਲ੍ਹ ਵਿੱਚ ਬੰਦ ਨੇ ਤਾਂ ਉਹ ਤੋਂ ਦੂਰ ਨੇ, ਫੈਮਿਲੀ ਤੋਂ ਦੂਰ ਨੇ, ਆਪਣੇ ਮਾਤਾ ਪਿਤਾ ਤੋਂ ਦੂਰ ਹੈ?
ਨਹੀਂ, ਇਹ ਜਿਹੜਾ ਜੇ ਸਾਡੇ ਇਤਿਹਾਸ ਸਾਡਾ ਗਵਾਹ ਵਾ, ਸਾਡੇ ਵੱਡਿਆਂ ਵਡੇਰਿਆਂ ਨੇ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਚਰਖੜੀਆਂ ਤੇ ਚੜ੍ਹ ਕੇ ਬੰਦ ਬੰਦ ਕਟਾ ਲਏ। ਹੁਣ ਵੀ ਸਾਡੇ ਯੋਧੇ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ। ਤੇ ਇਹ ਕੋਈ ਗੱਲ ਨਹੀਂ, ਇਹ ਸਰਕਾਰਾਂ ਦੇ ਜ਼ੁਲਮ ਦਾ ਟਾਕਰਾ ਤੇ ਫਿਰ ਸਿੱਖ ਤੇ ਕਰਦੇ ਆਏ ਤੇ ਕਰਦੇ ਰਹਿਣਗੇ।
ਤੇ ਜਿਹੜੇ ਉਮੀਦਵਾਰ ਐਲਾਨੇ ਜਾਣਗੇ, ਇੱਕ ਸੌ ਸਤਾਰਾਂ ਹਲਕਿਆਂ ਤੋਂ ਐਲਾਨੇ ਜਾਣਗੇ?
ਨਹੀਂ, ਇਹ ਹੁਣ ਸਮਾਂ ਆਉਣ ਤੇ ਅਸੀਂ ਦੇਖਦੇ ਹਾਂ ਨਾ, ਅਸੀਂ ਅਜੇ ਪੂਰੀ ਤਿਆਰੀ ਕਰਦੇ ਹਾਂ, ਪਾਰਟੀ ਨੂੰ ਖੜਾ ਕਰਦੇ ਹਾਂ, ਫਿਰ ਜਿੱਦਾਂ ਦਾ ਜਿੱਥੇ ਕੁ ਤੱਕ ਅਸੀਂ ਕਰ ਸਕਦੇ ਹੋਵਾਂਗੇ ਉਹ ਕਰਾਂਗੇ।
ਚਿਹਰੇ ਪੰਥਕ ਹੀ ਹੋਣਗੇ ਸਾਰੇ ਜਾਂ ਹੋਰ ਜਿਵੇਂ ਅ, ਹਿੰਦੂ ਪਰਿਵਾਰ, ਹਿੰਦੂ ਚੋਂ ਵੀ ਮੁਸਲਮਾਨ ਚੋਂ ਵੀ ਹੋਣਗੇ ਉਮੀਦਵਾਰ?
ਹਾਂਜੀ, ਜਿੱਦਾਂ ਦੇ ਹਾਲਾਤ, ਜਿਹੋ ਜਿਹੀ ਕੋਈ ਸੀਟ ਤੇ ਲੜਾਈ ਹੋਊਗੀ, ਉਸ ਹਿਸਾਬ ਨਾਲ ਜੇ ਕੋਈ ਜਿੱਥੇ ਹਿੰਦੂਆਂ ਦੀ ਬਹੁਤ ਗਿਣਤੀ ਹੋਊਗੀ ਉੱਥੇ ਹਿੰਦੂ ਚਿਹਰਾ ਦਿੱਤਾ ਜਾਊਗਾ, ਜਿੱਥੇ ਕੋਈ ਮੁਸਲਮਾਨਾਂ ਦੀ ਹੋਊਗੀ ਉੱਥੇ ਮੁਸਲਮਾਨ ਹੈ, ਜਿੱਥੇ ਕੋਈ ਵੀ ਜਿੱਦਾਂ ਜਿੱਦਾਂ ਦੀ ਕਿਸੇ ਕਮਿਊਨਿਟੀ ਦੀ ਤਾਕਤ ਹੋਊਗੀ ਉਹਦੇ ਹਿਸਾਬ ਨਾਲ ਹੀ ਉਹ ਆਪਾਂ ਇਸ ਚੀਜ਼ ਨੂੰ ਪੋਲੀਟੀਕਲ ਅੱਗੇ ਲੈ ਕੇ ਜਾਵਾਂਗੇ।
ਮਤਲਬ ਸਾਰੇ ਵਰਗਾਂ ਨੂੰ ਨਾਲ ਲੈ ਕੇ ਤੁਸੀਂ ਚੱਲੋਗੇ। ਪੰਥਕ ਪਾਰਟੀ ਇਕੱਲੀ ਸਿੱਖਾਂ ਦੀ ਪਾਰਟੀ ਨਹੀਂ, ਸਾਰੇ ਸਾਰੇ ਧਰਮਾਂ ਦੀ ਪਾਰਟੀ ਆ।
ਹਾਂਜੀ ਹਾਂਜੀ, ਸਾਰੇ ਧਰਮਾਂ ਦੀ ਪਾਰਟੀ ਹੈ ਜੀ।
ਬਹੁਤ ਧੰਨਵਾਦ ਜੀ।